ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਪਣੇ ਜਿਹੜੇ ਨੌਜਵਾਨ ਜਿਹੜੇ ਉਹ panjab ਦੇ ਹੜ੍ਹਾਂ ਵਿੱਚ ਦੋ ਹਜ਼ਾਰ ਤੇਈ ਦੇ ਵਿੱਚ, ਇਸ ਸਾਲ ਦੇ ਵਿੱਚ ਜਿਹੜੇ ਮੋਹਰੇ ਆਏ, ਡਟ ਕੇ ਸੇਵਾ ਕੀਤੀ panjab ਦੀ, ਪੰਜਾਬੀ ਲੋਕਾਂ ਦੀ, ਹਰਿਆਣੇ ਕੀਤੀ, ਯੂਪੀ ਵੱਲ ਵੀ ਸੇਵਾ ਚੱਲੀ, ਸਾਰੇ ਪਾਸੇ ਜਿੱਥੇ ਲੋੜ ਸੀ ਸਾਡੇ ਸਾਡੇ ਸੇਵਾਦਾਰ, ਸਾਡੇ ਵੋਲੰਟੀਅਰ ਮੋਹਰੇ ਹੋਏ। ਜਦੋਂ ਵੀ panjab ਦੇ ਸਪੈਸ਼ਲੀ ਮੁਸੀਬਤ ਆਉਂਦੀ, ਸਾਡੇ ਵੋਲੰਟੀਅਰ ਦੋ ਹਜ਼ਾਰ ਉੱਨੀ ਵਿੱਚ ਵੀ ਮੋਹਰੇ ਆਏ, ਤੇਈ ਦੇ ਵਿੱਚ ਵੀ, ਹੁਣ ਇਸ ਸਾਲ ਵੀ ਮੋਹਰੇ ਹੋਏ ਆ। ਜਦੋਂ ਵੀ ਲੋੜ ਹੁੰਦੀ ਹੈ, ਸਾਡੀ ਨੌਜਵਾਨ ਪੀੜ੍ਹੀ ਮੋਹਰੇ ਆਉਂਦੀ ਆ। ਜਦੋਂ ਵੀ panjab ਨੂੰ ਮੁਸੀਬਤ ਆਉਂਦੀ, ਨੌਜਵਾਨ ਡਟ ਕੇ ਖੜੇ ਹੁੰਦੇ panjab ਦੇ ਨਾਲ। ਸਾਨੂੰ ਬੜਾ ਮਾਣ ਆ, ਸਾਨੂੰ ਬੜਾ ਪਿਆਰ ਆ। ਸਾਡੇ ਲਈ ਸਾਡੀ ਜਿਹੜੀ ਇਹ ਨੌ- ਨੌਜਵਾਨ ਪੀੜ੍ਹੀ ਆ, ਸਾਡੇ ਹੀਰੋ ਆ। ਹੁਣ ਵੀ ਦੇਖੋ, ਪਿਛਲੇ ਦੋ ਤਿੰਨ ਦਿਨਾਂ ਵਿੱਚ ਬਹੁਤ ਸੇਵਾ ਚੱਲੀ ਫਤਿਹਗੜ੍ਹ ਸਾਹਿਬ, ਉੱਥੇ ਵੀ ਤਕਰੀਬਨ ਦੋ ਸੌ ਸੇਵਾਦਾਰ ਨਾਲ ਜੁੜੇ panjab ਤੋਂ ਜਾ ਕੇ, ਬਾਹਰੋਂ ਵੀ ਆਏ panjab ਤੋਂ, ਸੇਵਾ ਕੀਤੀ Khalsa Aid ਨਾਲ ਮੋਢਾ ਜੋੜ ਕੇ। ਅਸੀਂ Khalsa Aid ਵੱਲੋਂ, ਸਾਡੇ Uk ਆਫਿਸ, ਸਾਡੇ ਸਟਾਫ ਵੱਲੋਂ, ਅਸੀਂ ਪਰਸਨਲੀ ਸਾਡੇ ਵੱਲੋਂ ਬਹੁਤ ਧੰਨਵਾਦ ਤੁਹਾਡੇ, ਤੁਹਾਡੀ ਮਿਹਨਤ ਦਾ, ਤੁਹਾਡੇ ਪਿਆਰ ਦਾ, ਤੁਹਾਡੇ ਸਪੋਰਟ ਦਾ। ਖਾਲਸੇ ਨਾਲ ਜੁੜੇ ਰਹੋ ਤੇ ਅਸੀਂ ਹੋਰ ਵੀ ਸੇਵਾ ਕਰੀਏ ਡਟ ਕੇ ਰਲ ਮਿਲ ਕੇ। ਬਹੁਤ ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।